ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹਾਲ ਚਾਲ ਸਾਰਿਆਂ ਦੇ? ਤੇ I hope ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਹਾਂ। ਤੁਹਾਡੇ ਸਾਰਿਆਂ ਦਾ ਸਵਾਗਤ ਹੈਗਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹਾਲ ਚਾਲ ਸਾਰਿਆਂ ਦੇ? ਤੇ I hope ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਹਾਂ। ਤੁਹਾਡੇ ਸਾਰਿਆਂ ਦਾ ਸਵਾਗਤ ਹੈਗਾ ਹੈ Dhatt Family Vlogs ਦੇ ਵਿੱਚ। ਤੇ ਸਾਰੇ ਜਣੇ ਸ਼ੇਅਰ ਸਾਨੂੰ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਸਾਨੂੰ। ਹੁਣ ਚੱਲੇ ਆਪਾਂ ਸਕੂਲੇ, ਸਕੂਲੇ ਜਾ ਕੇ ਆਪਾਂ ਪਾਠ ਕਰਨਾ ਆ, ਸਟੱਡੀ ਕਰਨੀ ਆ, ਸਟੱਡੀ ਕਰੋ, ਫਿਰ ਲੰਚ ਕਰੋ, ਐਦਾਂ ਹੀ ਕੁਛ ਕਰਨਾ ਹੁੰਦਾ ਆ।
ਆ ਖਲਾਰਾ ਪਾ ਕੇ ਚੱਲੇ ਆ, ਹੁਣ ਸਾਫ਼ ਸਫਾਈ ਕਰਨੀ ਆ। ਆਹ ਦੇਖੋ ਸਾਡੇ।
ਲੁਕਦੇ ਪਏ ਆ, ਲੁਕਦੇ ਪਏ ਆ।
ਸਕੂਲੇ ਚੱਲੇ ਹੁਣ, ਜਾ ਕੇ ਪੜ੍ਹਨਾ, ਫਿਰ 3 ਵਜੇ ਘਰੇ।
ਪੜ੍ਹਨਾ ਨੂਰ ਲਈ ਬਹੁਤ ਔਖਾ ਕੰਮ ਆ। ਔਖਾ ਕਿ ਸੌਖਾ?
ਸੌਖਾ।
ਬਹੁਤ ਸੌਖਾ। ਕਹਿੰਦਾ ਮੈਂ ਟੈਸਟ ਤਾਂ ਏਦਾਂ ਚੁਟਕੀਆਂ 'ਚ ਯਾਦ ਕਰ ਲੈਂਦਾ ਆ।
3 ਵਜੇ ਆਣਾ।
ਕਿੰਨੇ ਵਜੇ?
3 ਵਜੇ। ਗਰਮੀ ਬਹੁਤ ਲੱਗਦੀ ਸਕੂਲੇ।
ਹਾਂ, ਸਕੂਲੇ ਏਸੀ ਲਵਾ ਦਈਏ?
ਏਸੀ ਹਾਲ ਕਰਾ ਦੋ।
ਕੋਈ ਨਹੀਂ।
छोटे बच्चे को कूलर होते, बड़े बच्चे को पंखे।
ਗਰਮੀ ਬਹੁਤ।
ਹਾਂ, ਚਲੋ ਕੋਈ ਨਹੀਂ, ਆਹੀ ਮਹੀਨਾ ਰਹਿ ਗਿਆ ਗਰਮੀ ਦਾ। ਚਲੋ ਚੱਕੋ ਆਪਣੇ ਬੈਗ ਬੂਗ।
ਮੈਂ ਚੱਕਣਾ, ਭਾਜੀ ਚੱਕੂਗੇ।
ਆ ਜਾ, ਆ ਜਾ। ਆ ਮੋਟਰਸਾਈਕਲ ਕਰ ਲਿਆ ਸਟਾਰਟ ਹਰਨੂਰ ਨੇ।
ਗਾਇਸ, ਮੈਂ ਨਾ ਕਿਸੇ ਦਿਨ ਮੋਟਰਸਾਈਕਲ ਤੇ ਬਹਿ ਕੇ ਦਿਖਾਉਂਗਾ, ਮੈਂ ਤਾਂ ਅੱਗੇ ਬਹਿ ਹੋ ਜਾਂਦਾ, ਦਿਖਾ ਦਵਾਂ।
ਹੋਰ ਬੰਦ ਹੋ ਗਿਆ।
ਦੇਖੋ, ਸਿੱਖ ਵੀ ਜਾਣਾ ਮੈਂ।
ਹਾਂ। ਅਜੇ ਸਾਰਾ ਸਾਡੇ ਸਵੇਰ ਦਾ ਮੀਂਹ ਪੈ ਰਿਹਾ, 8:30 ਦਾ। ਦੇਖੋ ਕਿੰਨਾ ਬੜਾ ਪੈਂਦਾ ਪਿਆ ਮੀਂਹ। ਬੱਚੇ ਚਲ ਗਏ ਸਕੂਲੇ। ਆਹ ਦੇਖੋ ਪਸ਼ੂ ਵੀ ਨਹਾਉਂਦੇ ਪਏ ਮੀਂਹ ਦੇ ਵਿੱਚ। ਐਨ ਆਰਾਮ ਨਾਲ। ਕੱਲ੍ਹ ਦੀ ਗਰਮੀ ਜਿਹੀ ਵੀ ਬਹੁਤ ਹੋਈ ਹੋਈ ਸੀ। ਇੱਧਰ ਆ ਕਨਿਆਲਾ ਵਾਲੇ। ਕਾਫੀ ਪਾਣੀ ਹੈ ਮੀਂਹ ਦਾ ਹੁਣ। ਮੀਂਹ ਦੇ ਵਿੱਚ ਬੰਦਾ ਵਿਹਲਾ ਵਿਹਲਾ ਜਿਹਾ ਰਹਿੰਦਾ, ਕਹਿੰਦਾ ਕੋਈ ਕੰਮ ਹੀ ਨਹੀਂ ਕਰੀ। ਹੁਣ ਦੋ ਤਿੰਨ ਦਿਨ ਪਿਆ ਨਹੀਂ ਸੀਗਾ, ਹੁਣ ਮੀਂਹ ਦੇਖੋ ਪਿਆ, ਦੱਬਵਾਂ ਪੈ ਗਿਆ। ਕੱਲ੍ਹ ਦੇ ਉੱਦਾਂ ਮੈਸੇਜ ਆਉਂਦੇ ਸੀ ਮੀਂਹ ਦੇ, ਪਰ ਅੱਜ ਪਿਆ, ਕੱਲ੍ਹ ਨਹੀਂ ਪਿਆ। ਇੱਥੋਂ ਪਤਾ ਲੱਗਦਾ ਉਹ ਤੂਤਾਂ ਦੇ ਉੱਤੇ ਕਿਵੇਂ ਪੈਂਦਾ ਮੀਂਹ, ਕਿੰਨਾ ਬੜਾ ਪੈਂਦਾ। ਬੱਦਲ ਵੀ ਗੱਜਦਾ ਪਿਆ। ਮੈਂ ਤਾਂ ਇੱਥੇ ਖੜ੍ਹੀਆਂ ਗਰਿੱਲਾਂ। ਬਾਛੜ ਦੇਖੋ ਕਿੰਨੀ ਆ ਗਈ ਇੱਥੇ ਤੱਕ। ਰੋਟੀ ਪਾਣੀ ਬਣਾ ਕੇ ਖਾ ਲਿਆ, ਪੀ ਲਿਆ, ਹੁਣ ਝਾੜੂ ਫੇਰ ਲਿਆ, ਸਾਰਾ ਕੰਮ ਨਿਬੜ ਗਿਆ। ਕੱਪੜੇ ਧੋਤੇ ਹੋਏ ਸੀ, ਉਹ ਹੁਣ ਸੁੱਕਣੇ ਪਾਉਣੇ ਆ। ਦੇਖਦੇ ਆ, ਨਹੀਂ ਤਾਂ ਅੰਦਰ ਹੀ ਰੂਮ ਦੇ ਵਿੱਚ ਪੱਖਾ ਲਾ ਕੇ ਬੱਚਿਆਂ ਦੀਆਂ ਯੂਨੀਫਾਰਮ ਪਾ ਦੇਣੀਆਂ। ਉਹ ਤਾਂ ਸੁਕਾਉਣੀਆਂ ਜ਼ਰੂਰੀ ਆ।
ਚਲੋ ਮੀਂਹ ਦੇ ਬਹਾਨੇ ਦੇ ਨਾਲ ਗਰਮੀ ਵੀ ਘਟ ਗਈ ਆ, ਤਾਂ ਵੇਲਾਂ ਵੂਲਾਂ ਨੂੰ ਵੀ ਸਾਰਿਆਂ ਨੂੰ ਪਾਣੀ, ਦਰਖਤ ਇੱਧਰ ਸਫੈਦੇ ਆ, ਇਹਨਾਂ ਨੂੰ ਪਾਣੀ ਪੂਣੀ ਲੱਗ ਗਿਆ। ਆ ਸਾਡੇ ਅੱਧੇ ਪਸ਼ੂ ਬਾਹਰ ਆ, ਇੱਧਰਲਾ ਕੋਠਾ ਪਸ਼ੂਆਂ ਵੱਲ ਦਾ, ਇੱਧਰਲਾ ਆਪਣਾ। ਮੀਂਹ ਦੇ ਵਿੱਚ ਮੈਂ ਕਿਹਾ ਪਸ਼ੂਆਂ ਨੂੰ ਵੀ ਦੇਖ ਆਈਏ, ਨਾਲੇ ਕੋਠੇ ਤੇ ਛੱਤ ਤੇ ਜਾ ਕੇ ਆਈ। ਇੱਧਰ ਪਸ਼ੂ ਦੇਖਦੇ ਆ, ਪਸ਼ੂ ਵੀ ਬਹਿ ਗਏ, ਨਹਾਉਂਦੇ ਪਏ ਬਾਹਰ ਹੀ ਆ। ਹੁਣ ਠੰਡ ਨਹੀਂ ਆ ਨਾ, ਠੀਕ ਠੀਕ ਮੌਸਮ ਆ। ਪਸ਼ੂ ਵੀ ਐਨ ਜਗਾਲੀ ਕਰਦੇ ਪਏ ਆ ਮੀਂਹ ਦੇ ਵਿੱਚ, ਕਿੱਦਾਂ ਨਹਾਉਂਦੇ ਪਏ ਆ। ਗਰਮੀ ਵੀ ਬਹੁਤ ਹੋਈ ਹੋਈ ਸੀਗੀ ਕੱਲ੍ਹ ਦੀ। ਸਾਡੀ ਇੱਧਰਲੀ ਹਵੇਲੀ ਵੀ ਪਾਣੀ ਕਾਫੀ ਖੜਾ ਹੋ ਜਾਂਦਾ ਹੈ। ਆਹ ਸਾਡਾ ਵੱਛਾ ਵੀ ਨਹਾਉਂਦਾ ਪਿਆ। ਆਹ ਦੇਖੋ ਇੱਧਰ ਪਾਣੀ ਕਿੰਨਾ ਖੜ ਗਿਆ ਸਾਡੇ। ਉਹ ਬਾਕੀ ਸ਼ੈੱਡ 'ਚ ਆ ਪਸ਼ੂ ਬੰਨੇ ਆ। ਉਹ ਵੀ ਬੈਠੇ ਹੋ ਆ, ਆਹ ਵੀ ਮੱਝ ਬਹਿ ਗਈ ਆ। ਨਾ ਇਹ ਦੂਰੋਂ ਹੀ ਮਾਰਨ ਪੈ ਜਾਂਦੀ ਆ, ਇਹਨੂੰ ਖਰੇ ਪਛਾਣ ਹੀ ਨਹੀਂ ਹਜੇ ਸਾਡੀ ਹੋਈ। ਇੱਧਰ ਵੱਛਾ। ਆਹ ਦੇਖੋ ਇੱਧਰ ਕਿੰਨਾ ਰੋੜ ਆ ਪਾਣੀ ਦੀ ਸਾਡੇ। ਤੂਤ ਦੇ ਪੱਤਿਆਂ ਦਾ ਬਹੁਤ ਖਲਾਰਾ ਜਿਹਾ ਪੈ ਜਾਂਦਾ ਆ। ਛਾਂ ਕਰਕੇ ਤੂਤ ਡੇਕਾਂ ਸਾਡੇ ਲੱਗੀਆਂ ਆ, ਪਰ ਫਿਰ ਵੀ ਛਾਂ ਘੱਟ ਜਾਂਦੀ ਆ ਸਾਡੇ। ਮੀਂਹ ਨੇ ਪਸ਼ੂਆਂ ਨੂੰ ਵੀ ਐਨ ਨਲਾ ਦਿੱਤਾ। ਆਹ ਦੇਖਦੇ ਪਏ ਆ, ਪੱਠੇ ਪੁੱਠੇ ਖਾ ਲਏ, ਉਹ ਪਾਣੀ ਪੀ ਲਿਆ ਇਹਨਾਂ ਨੇ, ਜਗਾਲੀ ਕਰਦੇ ਪਏ ਆ ਹੁਣ। ਉੱਧਰਲੇ ਉੱਧਰ ਆ ਪਸ਼ੂ। ਮੀਂਹ ਦਾ ਆਹ ਦੇਖੋ, ਇੱਥੋਂ ਪਤਾ ਲੱਗਦਾ ਮੀਂਹ ਪੈਂਦਾ। ਆਹ ਮਨੀ ਪਲਾਂਟ ਦੀ ਬੇਲ ਵੀ ਵਿੰਗੀ ਹੋ ਗਈ ਸਾਡੀ। ਕਾਫੀ ਪੈ ਗਿਆ ਮੀਂਹ। ਆਹ ਦੇਖੋ ਇੱਥੇ ਕਿੱਦਾਂ ਰੋੜ ਪੈ ਗਈ ਹੈ ਪਾਣੀ ਦੀ।
ਗਾਇਸ, ਮੀਂਹ ਬਹੁਤ ਪੈਂਦਾ ਸੀਗਾ, ਸਾਨੂੰ ਹੋ ਗਈ 1 ਘੰਟੇ ਪਹਿਲਾਂ ਛੁੱਟੀ, ਤੇ 3 ਵਜੇ ਹੁੰਦੀ, 2 ਵਜੇ ਹੋ ਗਈ। ਹੁਣ ਆਪਾਂ ਚੱਲੇ ਚੋਅ ਦੇਖਣ। ਦੇ ਕਿੰਨਾ ਚੋਅ ਆਇਆ ਜੇ, ਦੇਖੋ ਪਾਣੀ ਪਾਣੀ ਹੋ ਗਿਆ। ਆਹ ਦੇ ਚੋਅ ਕਿੰਨਾ ਆਇਆ, ਉਹ ਇੱਥੋਂ ਤੱਕ ਆ ਗਿਆ। ਆਹ ਦੇ ਕਿੰਨਾ ਪ੍ਰੈਸ਼ਰ ਆ। ਉਹ ਤੋਂ ਤੱਕ। ਸਾਰੇ ਆਏ ਹੋਏ ਆ। ਆ ਪਾਣੀ ਦੇਖੋ ਕਿੰਨਾ ਪ੍ਰੈਸ਼ਰ ਆ, ਬੰਨ੍ਹ ਤੱਕ ਆ ਗਿਆ, ਉੱਪਰ ਤੱਕ ਆਇਆ ਪਿਆ, ਬੰਨ੍ਹ ਕੋਲ ਆ ਗਿਆ।
ਬਹੁਤ ਪ੍ਰੈਸ਼ਰ ਆ। ਆ ਬੰਨ ਆ, ਪਾਣੀ ਆ, ਉਹ ਇੱਥੇ ਤੱਕ ਆ ਗਿਆ। ਔਖਾ ਬਹੁਤ ਆ ਗਿਆ। ਅੰਕਲ ਦੇਖਣਾ ਆਇਆ। ਪ੍ਰੈਸ਼ਰ ਦੇਖੋ, ਮੀਂਹ ਪੈਂਦਾ ਪਿਆ ਬਹੁਤ ਤੇਜ਼। ਬੰਨ ਤੱਕ ਆ ਗਿਆ, ਬੰਨ ਤੋਂ ਉੱਪਰ ਆ। ਦੂਰ ਬੈਠੇ ਆ।
ਲੱਗ ਗਿਆ ਖਤਮ, ਬੱਟਾ ਖਤਮ।
ਪ੍ਰੈਸ਼ਰ ਕਿੰਨਾ ਵੱਧ ਗਿਆ। ਮੋਟਰਸਾਈਕਲ ਕੋਲ ਆ ਗਿਆ, ਪਹਿਲਾਂ ਉੱਥੇ ਸੀਗਾ ਵੱਡੇ ਕੋਲ, ਇੰਨਾ ਦੂਰ ਆ ਗਿਆ। ਹੋਰ ਪ੍ਰੈਸ਼ਰ ਬਹੁਤ ਆ ਗਿਆ। ਆਹ ਦਰਖਤ ਡੁੱਬ ਗਿਆ ਵਾਲਾ, ਕਿੰਨਾ ਪਾਣੀ ਆ ਨੜੇ ਵੀ। ਦੇਖੋ ਇੱਥੋਂ ਉਹ 15-14 ਫੁੱਟ ਹੋਣਾ ਡੂੰਘਾ। ਬਹੁਤ ਜ਼ਿਆਦਾ। ਆਪਾਂ ਚੱਲੇ ਆ ਪਿੰਡ ਦਾ ਦੂਜਾ ਜੋ ਦੇਖਣ, ਜਿਹੜਾ ਵਿੱਚੋਂ ਵਿੱਚ ਹੀ ਜਾਂਦਾ, ਖੇਤੋਂ ਖੇਤੀ ਜਿਹੜਾ ਜਾਂਦਾ ਹੋ ਕੇ ਲੈਣੋਂ ਲੈਣ ਨਾਲ ਜਾਂਦੇ ਪਏ। ਛਤਰੀ ਫੜੀ ਆ, ਉਹ ਉੜ ਗਈ, ਉੜ ਗਈ। ਪਹਾੜੀ ਮੁਰਗੀਆਂ ਸੀਗੀਆਂ। ਮੀਤਪੁਰ ਵਾਲਾ ਚੋ ਵਹਾਅ ਦੇਖੋ, ਛਾਲੀਆਂ ਵੱਜਦੀਆਂ ਤੇ ਦੂਰ ਤੱਕ ਆ, ਉੱਥੇ ਤੱਕ। ਉਹ ਛਾਲੇ ਦੇਖੋ ਕਿੰਨੇ ਵੱਜਦੀਆਂ। ਪ੍ਰੈਸ਼ਰ ਬਹੁਤ ਹੋ ਗਿਆ ਇੱਥੇ ਹਨਾ। ਉੱਥੇ ਦੇਖੋ ਕਿੰਨਾ ਪ੍ਰੈਸ਼ਰ ਆ ਉਹਦੇ। ਹਾਂਜੀ, ਇੱਥੇ ਉਹਦੇ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਇੱਥੇ ਤਾਂ। ਉਹਦੇ ਆ ਨੀਪਰ ਵਾਲਾ ਮਸੀਂ ਆਏ ਇੱਥੇ। ਚਲੋ ਚੱਲਦੇ ਹਾਂ ਥੱਲੇ। ਪਹਾੜੀ ਮੋਰ ਪਿੱਛੇ ਵੜ ਗਿਆ ਉਹਦੇ, ਭਿੱਜਿਆ ਹੀ ਪਿਆ ਮੀਂਹ 'ਚ। ਆਪਾਂ ਹੀ ਭਿੱਜੇ ਪਏ ਆ, ਥੱਕੇ ਹੋਏ ਆ। ਹੁਣ ਚੱਲੇ ਆਪਾਂ ਵਾਪਸ। ਚਲੋ ਚੱਲੀਏ। ਉਹਦੇ ਆ ਬੰਨ ਆ ਪਾਣੀ।
ਹੋਰ ਕੀ ਹੋਣਾ?
ਪ੍ਰੈਸ਼ਰ ਦੇਖੋ ਤੱਕ ਕਿੰਨੀ ਵੱਧਦੀ ਆ, ਬਹੁਤ ਪ੍ਰੈਸ਼ਰ ਆ। ਚੱਲੇ ਤੋ ਚੋ ਦੇਖਣਾ ਅੰਕਲ।
ਹਾਂਜੀ ਹਾਂਜੀ, ਜ਼ਰੂਰ ਦੇਖਾਂਗੇ।
ਪਾਣੀ ਆਇਆ ਸੀ ਬਹੁਤ ਬਹੁਤ ਜ਼ਿਆਦਾ ਪਾਣੀ ਆ ਗਿਆ ਐਤਕੀ ਤਾਂ। ਇੰਨਾ ਪਹਾੜਾਂ 'ਚ ਬਹੁਤ ਮੀਂਹ ਪਿਆ ਹੋਣਾ। ਇੱਥੋਂ ਦਿਖਾਉਂਦਾ
ਕਹੀ ਲਾ ਕੇ ਬੰਦ ਕੀਤਾ ਪਾਣੀ।
ਆ ਪ੍ਰੈਸ਼ਰ ਬਹੁਤ ਆ, ਧੱਕ ਬਸ। ਆ ਝੋਨਾ ਉੱਪਰ ਤੱਕ ਪੂਰਾ
ਸਨ ਸਨ
ਆ ਝੋਨਾ, ਉਧਰ ਜਗ੍ਹਾ, ਇਧਰ ਮੱਕੀ ਹੋਈ ਆ ਵਾ। ਆ ਛੰਨ ਬਣੀ ਪਈ, ਦੇਖੋ ਕਿੰਨੇ ਜਾਣੇ ਆਏ ਹੋਆ। ਅੱਧੇ ਤੁਰ ਕੇ ਆਏ ਹੋਆ, ਅੱਧੇ ਦੇ ਪਿੱਛੇ ਖੜੇ ਮੋਟਰਸਾਈਕਲ। ਆ ਦੇ ਆ ਛੰਨ ਬਣੀ ਹੋਆ ਇੱਥੇ, ਮੱਕੀ ਆ ਸਾਰੀ, ਝੋਨਾ ਉਹ ਬੰਨ ਦੇ ਕੋਲ ਹੀ ਇੱਥੇ ਆ। ਆਹ ਸਾਰੇ ਪਾਸੇ ਮੱਕੀ। ਆਹ ਦੇ ਛੋਟਾ ਉਹ ਸਾਰਾ ਝੋਨਾ, ਰਾਹ ਵੀ ਇੱਦਾਂ ਦਾ ਹੀ ਆ। ਝੋਨੇ ਵਿੱਚ ਡੱਡੂ ਬੋਲਦੇ, ਟਿੱਡੀਆਂ ਜੀਆਂ। ਪਾਣੀ ਹੈਗਾ ਹੀ ਬਹੁਤ ਆ। ਆ ਪੂਰਾ ਬੰਨ ਆ, ਬੰਨ ਹਰ ਕੋਲ ਪਾਣੀ ਔਖਾ। ਪ੍ਰੈਸ਼ਰ ਦੇਖ ਲਓ ਤੁਸੀਂ ਆਪ ਹੀ, ਬਹਾ ਕਿੰਨਾ ਆ। ਉਹ ਦੇ ਪਾਣੀ ਪਹਾੜਾਂ 'ਚ ਬਹੁਤ ਵੀ ਪਿਆ ਹੋਣਾ ਨਾ, ਮਿੱਟੀ ਲਾ ਕੇ ਰੋਕਿਆ ਤੇ
ਆ ਮਿੱਟੀ ਲਾ ਕੇ ਰੁਕਿਆ ਹੁਣ ਪਾਣੀ। ਹਾਂ, ਬਰੋਬਰ ਹੀ ਆ ਬੰਦ।
ਬਰੋਬਰ ਹੀ ਆ, ਬਸ ਥੋੜੇ ਹੋਰ ਪੈ ਗਿਆ, ਹੋ ਗਿਆ ਬਸ।
ਆ ਜਾ ਪਿੰਡ ਖਾਣੀ।
ਚਲੋ ਆਵਾਜ਼ ਸੁਣੋ, ਸਾਡੇ ਲੈਫਟ ਹੈਂਡ ਸਾਈਡ ਪਾਣੀ ਆ, ਆਵਾਜ਼। ਹਾਂ
ਦੇਖਾ ਤਾਂ ਹੈਗਾ ਪੂਰੇ ਆ ਮੈਂ ਬਾਹਰ ਤੋਂ ਜਾਂਦਾ ਪਾਣੀ ਦਾ ਪਤਾ ਨਹੀਂ ਕਿੰਨਾ ਦਾ ਡੈਮ ਦੀ ਸ਼ਾਇਦ ਨਹੀਂ ਲੱਗਣੀ ਯਾਰ।
ਅਰੇ ਦੇਖਣਾ ਵਾ
ਡੈਮ ਵਾਲਾ ਪਾਣੀ ਬੜੀ ਗੱਲ ਕਰਦੇ ਖੱਡਾਂ ਚ ਨੂੰ
ਫਲੋ ਕਿੰਨਾ ਫਿਰ ਕਿੱਦਾਂ
ਇਹ ਵੀ ਜੋ ਹੈ।
ਉਹ ਤੇ ਪਹਾੜੀਆਂ ਦੀਦੀਆਂ ਦਿਖਾਉਣਾ ਮੈਂ। ਉਹ ਤੇ ਕਲੀਅਰ ਦਿਖਦੀਆਂ ਆਰਾਮ ਨਾਲ, ਆਰਾਮ ਨਾਲ ਕਲੀਅਰ।
ਉੱਥੋਂ ਦੂਰ ਦਿਖਦੀਆਂ ਸੀ।
ਹਾਂਜੀ, ਉਹ ਤਾਂ ਕਿੱਦਾਂ ਧੱਕ ਵੱਜਦੀ, ਕਿੱਦਾਂ ਦੇਖਦੇ ਪਏ ਲੋਕ। ਉਹ ਦੇਖੋ, ਵੇਵਸ ਹੀ ਬਣਦੀਆਂ ਪੂਰੀਆਂ ਲਹਿਰਾਂ।
ਉਹੀ ਥੋੜੇ ਆ ਜਾਂਦਾ ਇੱਥੇ ਜਾ ਕੇ 2 ਕਿਲੋਮੀਟਰ ਜਾ ਕੇ ਹਰਾ ਜਾਣਾ ਬਿੱਲੋ ਨੇ।
ਬਹੁਤ ਜ਼ਿਆਦਾ ਪ੍ਰੈਸ਼ਰ ਇੱਥੇ ਤਾਂ, ਸਾਰੇ ਖੇਤਾਂ ਨੂੰ ਪਾਣੀ ਇੱਥੇ।
ਦੋ ਹੋ ਗਏ।
ਉਹ ਦੇਖੋ ਤੁਸੀਂ, ਬਾਕੀ ਗੱਲਾਂ ਛੱਡੋ,
ਨਾਲੇ ਪਰ ਕੁੱਕਣਾ ਆਏ ਨੇ ਗੋਪਾਲ।
ਰੁੜਨ ਦਾ ਡਰ ਆ ਉੱਥੇ। ਉਹ ਚੋਈ ਜੀ ਆ, ਛੋਟਾ ਸੂਆ। ਬਹੁਤ ਪ੍ਰੈਸ਼ਰ ਆ, ਬਹੁਤ ਜ਼ਿਆਦਾ,
ਇਹ ਨਹੀਂ, ਇਹ ਹੈਗਾ ਦੂਏ ਵਾਲਾ, ਮੈਲੀ ਵਾਲਾ। ਇਹ ਡੈਮ ਵਾਲਾ ਉੱਧਰ ਨੀ ਕਦੀ ਆਉਂਦਾ। ਇਹ ਡੈਮ ਤੋਂ ਓਵਰ ਹੋ ਗਏ।
ਬਹੁਤ ਜ਼ਿਆਦਾ ਪਾਣੀ ਇੱਥੇ ਤਾਂ, ਹੱਦ ਤੋਂ ਵੀ ਜ਼ਿਆਦਾ। ਆਵਾਜ਼ ਸੁਣੋ ਤੁਸੀਂ ਧਿਆਨ ਨਾਲ, ਇੱਥੇ ਤੱਕ ਸੀਗਾ।
ਇਹਨੇ ਪਹਿਲਾਂ ਪਹਿਲਾਂ ਦੇਖੀ ਇਹਨੇ ਕਦੋਂ ਉੱਠਣਾ ਤਾਂ ਫੇਰ ਛੱਡਦੇ ਆਪਾਂ।
ਬਹੁਤ ਪਾਣੀ, ਬਹੁਤ ਪਾਣੀ।
ਕਹਿੰਦਾ ਕਢਾਈ ਆ ਪਰ ਦੂਏ ਦਾ ਬਾਈ ਤਾਰਾਂ ਨਹੀਂ ਆ ਬਾਈ ਸਾਰੀ।
ਚੋਈ ਚੋ ਆ ਗਏ ਆ। ਉਹ ਦੇਖੋ ਉੱਥੇ
ਹਰ ਗੇਮਾਂ ਆ ਤਾਰਾਂ ਕਿਹਨਾਂ ਕਿਹਨਾਂ ਮਾਰਨੇ।
ਸਾਰਾ ਪਾਣੀ ਮੈਰੀ ਡੈਮ ਤੋਂ ਆਉਂਦਾ ਆ। ਛੱਲਾਂ ਦੇਖੋ ਕਿੱਦਾਂ ਵੱਜਦੀਆਂ। ਦੋ ਇਕੱਠੇ ਹੁੰਦੇ ਹਨਾ, ਮੋਹਰੇ ਆ ਕੇ ਦੋ ਇਕੱਠੇ ਹੋ ਜਾਂਦੇ।
ਮੋੜ ਜਾ ਕੇ ਦੋ ਇਕੱਠੇ ਹੋ ਜਾਂਦੇ।
ਛੱਲਾਂ ਦੇਖੋ ਕਿੱਦਾਂ ਵੱਜਦੀਆਂ। ਪ੍ਰੈਸ਼ਰ ਵੀ ਬਹੁਤ ਆ, ਉੜਦਾ ਹੀ ਆਉਂਦਾ ਪਾਣੀ। ਡੈਮ ਵਾਲਾ ਸਾਰਾ ਪਾਣੀ ਆ, ਓਵਰ ਹੋ ਗਿਆ ਹੋਆ ਡੈਮ। ਉਹ ਛੱਲਾਂ ਕਿੱਦਾਂ ਵੱਜਦੀਆਂ। ਬਹੁਤ ਪਾਣੀ ਆ, ਬਹੁਤ। ਆ ਛੋਟੀ ਜਿਹੀ ਸੂਆ ਜਿਹਾ ਹੁੰਦਾ ਸੀ, ਦੇਖੋ ਕਿੰਨਾ ਪਾਣੀ ਆ ਇਹ 'ਚ। ਆਪਾਂ ਜਾਂਦੇ ਪਏ ਆਂ ਡੈਰੀ 'ਚ ਦੁੱਧ ਪਾਉਣ। ਪਿੰਡ ਵਾਲਾ ਚੋ ਬਹੁਤ ਹੈ ਤਾਂ ਹੁਣ ਆਪਾਂ ਚੱਲੇ ਆਂ ਘੁੰਮ ਕੇ ਉੱਪਰ 'ਚ ਹੀ। ਮੀਂਹ ਹਟੇ ਨੂੰ ਵੀ 2-3 ਘੰਟੇ ਹੋ ਗਏ ਆ, ਪਰ ਤਾਂ ਵੀ ਪਿੰਡਾਂ 'ਚ ਗਲੀਆਂ ਦੇਖੋ ਕਿੱਦਾਂ ਪਾਣੀ ਖੜਾ ਆ, ਭਰਿਆ ਇਹ ਪਿਆ। ਪਹਿਲਾਂ ਬਹੁਤ ਸੀਗਾ, ਹੁਣ ਤਾਂ ਵੀ ਥੋੜ੍ਹਾ ਜਿਹਾ ਘੱਟ ਗਿਆ। ਆਹ ਦੇਖ ਕਿੰਨਾ ਆ, ਦੇਖੋ ਘਰਾਂ 'ਚ ਵੜਿਆ ਆ। ਆਹ ਤੇ ਗਲੀਆਂ 'ਚ ਵੀ।
ਸਾਰਾ ਪਾਣੀ ਪਾਣੀ ਹੋਇਆ ਪਿਆ। ਆਹ ਦੇ ਕਿੰਨਾ ਪਾਣੀ ਜਮਾ ਆ, ਬਹੁਤ ਪਾਣੀ ਆ। ਆਹ ਦੇ ਕਿਤੇ ਚੱਲ ਵੱਜਦੀ। ਪਹਿਲਾਂ ਬਹੁਤ ਸੀ, ਹੁਣ ਤਾਂ ਵੀ ਥੋੜ੍ਹਾ ਘਟ ਗਿਆ। ਇੱਥੇ ਬਹੁਤ ਆ। ਖੇਤ ਭਰੇ ਪਏ ਆ ਪਾਣੀਆਂ ਨਾਲ। ਮੀਂਹ ਬਹੁਤ ਪੈ ਗਿਆ, ਡੈਮ ਵੀ ਓਵਰ ਹੋ ਗਏ, ਛੱਡ ਤੇ ਹੋਵਾ। ਹੁਣ ਆਪਾਂ ਜਾਂਦੇ ਪਏ ਆ। ਉਹ ਕਿੰਨਾ ਪ੍ਰੈਸ਼ਰ ਆ, ਬਸ਼ੋਈ ਵਾਲਾ ਸਾਰਾ ਆਉਂਦਾ। ਉਹ ਪਹਾੜ ਵੀ ਜਿਹਦੇ ਅੱਗੇ ਦਰਖਤ ਹੀ ਥੋੜੇ ਆਉਂਦੇ ਉਹਦੇ।
ਪਹਾੜ ਦੀ ਦੇ।
ਹਾਂਜੀ।
ਬਛੋਈ ਤੋਂ ਤਾਜੇਵਾਲ, ਰਾਜਣੀ ਮਾਤਾ, ਹੰਦੋਵਾਲ, ਲਹਿਲੀ, ਪਰਥੋਵਾਲ, ਫੇਰ ਟੌਲੀਆਂ, ਫੇਰ ਮੱਖਣਗੜ੍ਹ, ਕੁੱਕੜਾਂ, ਕਾਲੀਆਂ।
ਪਰਸੋਂ ਵਾਲਾ, ਘੁੰਮ ਉੱਪਰ ਉੱਪਰ ਘੁੰਮਦਾ।
ਕੁੱਕੜਾਂ ਟੁੱਟ ਗਿਆ। ਦੋ ਚੋ ਹੋ ਜਾਂਦੇ ਇਕੱਠੇ।
ਬਹੁਤ ਜ਼ਿਆਦਾ ਵਹਾਅ ਆ,
ਪਾਣੀ ਥੋੜਾ ਤੇ ਪਾਣੀ
ਪੁਲੀ ਬਣ ਗਈ ਉਹ ਇੱਥੇ ਤਾਂ। ਆਹ ਦੇਖੋ ਵਹਾਅ ਕਿੰਨਾ, ਬਹੁਤ ਜ਼ਿਆਦਾ। ਡੈਮਾਂ ਓਵਰ ਹੋ ਗਈਆਂ ਨਾ, ਚੋ ਉਛਲਦੇ ਹੀ ਆਉਂਦੇ ਆ।
ਪਹਾੜ ਦੀ ਛੋਟੀਆਂ ਬੜੀਆਂ ਦੋ।
ਹਾਂਜੀ। ਹਾਂਜੀ।
ਉਹ ਥੱਲੇ ਛੋਟੀਆਂ।
ਥੱਲੇ ਛੋਟੀਆਂ ਪਹਾੜੀਆਂ, ਉੱਪਰ ਵੱਡੀਆਂ ਉਹਦੇ। ਪਾਣੀ ਅਜੇ ਘਟ ਗਿਆ ਲੱਗਦਾ ਹਨਾ। ਉਹ ਉੱਥੋਂ ਆਉਂਦਾ ਘੁੰਮਦਾ ਸਾਰਾ, ਜਿੱਦਾਂ ਹੁੰਦੇ ਨੀ। ਬਹੁਤ ਪ੍ਰੈਸ਼ਰ ਆ। ਉੱਥੇ ਤੱਕ ਸੀਗਾ ਪਹਿਲਾਂ ਪਾਣੀ ਜਿੱਥੇ ਮਿੱਟੀ ਆ। ਮੈਂ ਉੱਥੇ ਤੱਕ ਹੋਣਾ ਮੇਰੇ ਖਿਆਲ, ਮਿੱਟੀ ਤੋਂ ਵੀ ਉੱਪਰ, ਕਿਉਂਕਿ ਪੱਟੇ ਪੁੱਟੇ ਆਏ ਹੋਆ ਗਿੱਲੇ ਹੋ ਗਏ। ਬਹੁਤ ਜ਼ਿਆਦਾ ਪ੍ਰੈਸ਼ਰ ਆ, ਬਹੁਤ ਜ਼ਿਆਦਾ। ਆਹ ਦੇਖੋ ਛੱਲਾਂ ਛੱਲਾਂ ਕਿੱਦਾਂ ਵੱਜਦੀਆਂ। ਇਹ ਦੁੱਧ ਫੜਾ ਕੇ ਡੈਰੀ ਚੋਂ, ਪਾਣੀ ਬਹੁਤ ਸੀਗਾ, ਧੂੰਆਂ ਕਰਤਾ ਆ। ਮੱਛਰ ਬਹੁਤ ਆ, ਸਾਰੇ ਖੜੇ ਆ। ਉੱਧਰ ਵੀ ਕਰਤਾ ਆ, ਆ ਵੀ ਖੜਾ ਆ, ਉੱਧਰ ਵੀ ਕਰਤਾ ਆ। ਦਿਖਾਉਂਦਾ। ਮੀਂਹ ਬਹੁਤ ਪੈ ਗਿਆ 2-3 ਘੰਟੇ ਚੋਂ ਉਛਲਦੇ ਪਿਆ, ਬੰਨ ਟੁੱਟ ਗਿਆ ਅੱਧੇ ਤਾਂ ਖੇਤਾਂ ਦੇ। ਕਰਤਾ ਆ ਧੂੰਆਂ। ਸਾਰੇ ਪਸ਼ੂ ਖੜੇ ਆ, ਆ ਬੈਠਾ ਆ।
ਸਾਰੇ ਖੜੇ ਆ, ਖੜੇ ਆ। ਹੁਣ ਆਪਾਂ ਤੁਹਾਨੂੰ ਮਿਲਾਂਗੇ ਕੱਲ੍ਹ ਦੇ ਵਲੌਗ ਵਿੱਚ। ਅੱਜ ਲਈ ਬਸ ਇੰਨਾ ਹੀ। ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਤੁਸੀਂ ਵੀਡੀਓ ਦੇਖ ਲੈਂਦੇ ਆ ਪਰ ਲਾਈਕ ਨਹੀਂ ਕਰਦੇ। ਪਲੀਜ਼ ਲਾਈਕ ਵੀ ਕਰੋ, ਸਪੋਰਟ ਵੀ ਕਰੋ, ਸਪੋਰਟ ਕਰੋ ਸਾਨੂੰ, ਸਾਨੂੰ ਸਬਸਕ੍ਰਾਈਬ ਕਰੋ, ਸਾਡੇ ਛੇਤੀ ਛੇਤੀ ਸਬਸਕ੍ਰਾਈਬਰ ਵਧਾਵੋ। ਅੱਜ ਚੋ ਦੇਖੇ ਸਾਰੇ ਪਿੰਡ ਦੇ। ਬਾਏ।